ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਮੈਂ ਇੱਕ ਕਹਾਣੀ ਲੈ ਕੇ ਆਇਆ ਹਾਂ ਜੋ ਕਿ ਪਿਆਸਾ ਕਾਂ ਅਤੇ ਵਿਗਿਆਨ ਬਾਰੇ ਹੈ। ਆਓ ਆਪਾਂ ਇਸ ਵੀਡੀਓ ਦੇ ਵਿੱਚ ਇਸ ਕਹਾਣੀ ਬਾਰੇ ਜਾਣਦੇ ਹਾਂ। ਇਸ ਕਵਿਤਾ ਵਿੱਚ ਕਾਂ ਦੇ ਵਿਗਿਆਨ ਦੀ ਸਹਾਇਤਾ ਨਾਲ ਪਾਣੀ ਪੀਣ ਬਾਰੇ ਦੱਸਿਆ ਗਿਆ ਹੈ। ਕਾਂ ਨੇ ਪਾਈਪ ਦਾ ਇੱਕ ਸਿਰਾ ਘੜੇ ਵਿੱਚ ਪਾਇਆ ਅਤੇ ਦੂਜਾ ਆਪਣੇ ਮੂੰਹ ਵਿੱਚ। ਉਸਨੇ ਕੰਕਰ ਪੱਥਰ ਸੁੱਟ ਕੇ ਪਾਣੀ ਨਹੀਂ ਪੀਤਾ। ਇਹ ਇੱਕ ਪਿਆਸਾ ਕਾਂ ਤੇ ਵਿਗਿਆਨ ਦੀ ਕਹਾਣੀ ਹੈ। ਇੱਕ ਦਿਨ ਕਾਂ ਕਾਂ ਨੂੰ, ਪਿਆਰੇ ਬੱਚਿਓ, ਤੇਹ ਨੇ ਬਹੁਤ ਸਤਾਇਆ। ਹਕਲਿਆ ਬਕਲਿਆ ਉੱਡਦਾ ਉੱਡਦਾ ਇੱਕ ਬਾਗ ਵਿੱਚ ਆਇਆ। ਬਾਗ ਦੀ ਠੰਡੀ ਛਾਂ ਵਿੱਚ ਬਹਿ ਕੇ ਉਸਨੇ ਧਿਆਨ ਘੁਮਾਇਆ। ਦੂਰ ਕਿਤੇ ਸੀ ਘੜਾ ਪਾਣੀ ਦਾ, ਉਸਨੂੰ ਨਜ਼ਰੀ ਆਇਆ। ਇੱਕਦਮ ਉੱਡਿਆ ਉਹ ਸੀ ਇੱਥੋਂ, ਕੋਲ ਘੜੇ ਦੇ ਆਇਆ। ਘੜੇ 'ਚ ਥੋੜ੍ਹਾ ਪਾਣੀ ਤੱਕ ਕੇ ਉਹ ਥੋੜ੍ਹਾ ਘਬਰਾਇਆ। ਸੋਚੇ ਆਪਣੇ ਦਾਦੇ ਵਾਂਗੂ ਪਾਣੀ ਉੱਪਰ ਲਿਆਵਾਂ, ਇੱਕ ਇੱਕ ਕਰਕੇ ਕੰਕਰ ਪੱਥਰ ਘੜੇ ਦੇ ਅੰਦਰ ਪਾਵਾਂ। ਪਰ ਬੱਚਿਓ, ਸੀ ਕਾਂ ਸਿਆਣਾ, ਰਤਾ ਨਹੀਂ ਘਬਰਾਇਆ। ਨਲਪੀ ਵਰਗੀ ਚੀਜ਼ ਲਿਆ ਕੇ ਘੜੇ ਦੇ ਅੰਦਰ ਪਾਇਆ। ਨਲਪੀ ਦਾ ਇੱਕ ਪਾਸਾ ਉਸਨੇ ਆਪਣੇ ਮੂੰਹ ਵਿੱਚ ਪਾਇਆ। ਗਟ ਗਟ ਕਰਕੇ ਪਾਣੀ ਪੀਤਾ, ਰੱਬ ਦਾ ਸ਼ੁਕਰ ਮਨਾਇਆ। ਕਹਿੰਦਾ, ਇਸ ਵਿਗਿਆਨ ਨੇ ਮੇਰਾ ਕੰਮ ਆਸਾਨ ਕਰਵਾਇਆ। ਸੱਚ ਜਾਣੋ, ਵਿਗਿਆਨ ਦੇ ਯੁੱਗ ਨੇ ਬੰਦੇ ਦਾ ਮੁੱਲ ਪਾਇਆ। ਦੋਸਤੋ, ਜੇ ਮੇਰੀ ਇਹ ਕਹਾਣੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤਾਂ ਕਿ ਤੁਹਾਡੀ ਸਪੋਰਟ ਨਾਲ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆ ਸਕਾਂ। ਧੰਨਵਾਦ ਜੀ।